ਸੰਗਲ ਤੋੜੇ ਰੱਬ ਨਾਲ ਜੋੜੇ, ਸੰਗਲ ਤੋੜੇ, ਰੱਬ ਨਾਲ ਜੋੜੇ।
ਮੈਂ ਕੀ ਕਹਾਂ ਮੈਂ?
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family ਦਾ ਸਾਰੇ ਠੀਕ ਠਾਕ ਹੋ ਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਤਰੀਕ ਅੱਜ ਹੋ ਗਈ ਆ ਨੌ ਨਵੰਬਰ ਤੇ ਦਿਨ ਹੋ ਗਿਆ ਅੱਜ ਐਤਵਾਰ, ਛੁੱਟੀ ਵਾਲਾ ਦਿਨ ਹੈ ਨਾ। ਤੇ ਕੱਲ੍ਹ ਮੈਂ ਸ਼ਾਰਟਸ ਵੀਡੀਓ ਪਾਈ ਸੀਗੀ ਤੇ ਅੱਜ ਸਾਡੇ ਪਿੰਡ ਨਗਰ ਕੀਰਤਨ ਆ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੇ ਸੰਬੰਧਿਤ ਵਿੱਚ ਹੈ ਨਾ। ਤੇ ਹਰ ਸਾਲ ਜਿੱਦਾਂ ਕਹ ਲਓ ਸਾਲਾਨਾ ਹੀ ਹੁੰਦਾ ਸਾਰਾ ਪ੍ਰੋਗਰਾਮ ਨਗਰ ਕੀਰਤਨ ਦਾ। ਤੇ ਪਿਛਲੇ ਸਾਲ ਤੋਂ ਜਾ ਨਹੀਂ ਹੋਇਆ, ਚਲੋ ਵਾਹਿਗੁਰੂ ਨੇ ਐਤਕੀ ਟਾਈਮ ਬਖਸ਼ਿਸ਼ ਕੀਤਾ ਤੇ ਐਤਕੀ ਚਲੋ ਜਾਵਾਂਗੇ, ਹਾਜ਼ਰੀ ਲਾਵਾਂਗੇ ਹੈ ਨਾ। ਤਿਆਰੀ ਸਾਡੀ ਹੋ ਗਈ, ਅੱਠ ਵੱਜ ਗਏ ਆ ਤਕਰੀਬਨ। ਤੇ ਹੁਣ ਸਰੋਵਰ ਤੋਂ ਮਤਲਬ ਨਗਰ ਕੀਰਤਨ ਚੱਲਦਾ ਹੁੰਦਾ, ਚਾਲੇ ਹੁੰਦੇ ਪਾਉਂਦੇ ਹੁੰਦੇ, ਉੱਥੇ ਜਾਵਾਂਗੇ ਹੁਣ ਤੇ ਨਾਲ ਨਾਲ ਤੁਹਾਨੂੰ ਸਾਰਾ ਪ੍ਰੋਗਰਾਮ ਦਿਖਾਵਾਂਗੇ।
ਦੂਰਾ ਫੋਨ ਕਰੀ।
ਵੈਸੇ ਤਾਂ ਲਾਈਵ ਹੁੰਦਾ ਨਾ ਇਹ,
ਤੇਰਾ ਫੋਨ ਬਾਜਣਾ ਉੱਥੇ।
ਵੀਡੀਓ ਬਣਾਉਣੀ ਮੈਂ ਤੇ
ਤੇ ਲਾਈਵ ਦਾ ਲਾਈਵ ਦਾ ਲਿੰਕ ਸੈਂਡ ਕਰਾਂਗੇ।
ਇਹ ਖੋਲਿਆ ਫੋਨ ਲੱਭਣਾ ਹੈ ਤੇਰਾ ਤੇਰਾ ਗਲਾਸ ਲੈ ਲਈ ਨਾਲੇ ਖਾਣਾ ਫੋਨ।
ਫੋਨ ਖੜਨਾ ਨਾਲ ਫਿਰ ਨਿਗਾਹ ਰੱਖਣੀ ਪੈਣੀ ਆ।
ਜੇ ਮੈਂ ਕਿਹਨਾਂ ਤੇ ਹੱਥ 'ਚ ਫੜਨਾ।
ਤੇ ਬੜੀ ਰੌਣਕਾਂ ਹੁੰਦੀਆਂ ਇਸ ਪ੍ਰੋਗਰਾਮ ਤੇ। ਤੇ ਜਾਣੀ ਇਹ ਸਾਡੇ ਪਿੰਡ ਦਾ ਸਭ ਤੋਂ ਵੱਡਾ ਇਲਾਕੇ ਦਾ ਇਹ ਨਗਰ ਕੀਰਤਨ ਆ। ਤੇ ਇੰਨੀ ਵਾਹਿਗੁਰੂ ਕਿਰਪਾ ਆ। ਤੇ ਹਨੇਰੇ ਉੱਠ ਕੇ ਕੰਮ ਕਾਰ ਖਤਮ ਕਰ ਲਏ ਸੀਗੇ ਤੇ ਪਤਾ ਸੀ ਜਾਣਾ ਹੈ ਨਾ, ਤੇ ਰੱਖ ਲਿਆ ਪਰਸ ਨਾਲ ਮੈਂ। ਹਾਂਜੀ, ਹੋ ਗਈ ਤਿਆਰੀ?
ਹੂੰ।
ਇੱਥੇ ਨਾ ਦਾਨਾ ਵੇ ਤਾਂ। ਹਾਂਜੀ, ਇੱਧਰ ਵੀ ਤਿਆਰੀ ਹੋ ਰਹੀ ਆ ਤੇ ਨਗਰ ਕੀਰਤਨ ਨਾਲ ਜਾਣ ਦੀ। ਦੇਖੋ ਜੀ, ਕੰਮ ਕਾਰ ਤਾਂ ਇੱਦਾਂ ਰਹਿੰਦੇ ਆ ਨਾ, ਸਾਰੀ ਉਮਰ ਕੰਮ ਕਾਰ ਤਾਂ ਮੁੱਕਦੇ ਨਹੀਂ ਹੈਗੇ। ਤੇ ਚਲੋ ਆਪਾਂ ਨੂੰ ਗੁਰੂ ਘਰ ਹਾਜ਼ਰੀ ਲਾਉਣੀ ਚਾਹੀਦੀ ਹੈ ਨਾ। ਤੇ ਕੰਮ ਕਰਦੇ ਚਲੋ ਖੈਰ, ਕਣਕ ਤਾਂ ਆਪਣੀ ਚਲੋ ਖੈਰ ਕੱਲ੍ਹ ਬੀਜੀ ਗਈ ਹੈ ਨਾ। ਕੰਮ ਦਾ ਕਣਕ ਦਾ ਕੰਮ ਹੋ ਗਿਆ ਕੰਪਲੀਟ ਹੈ ਨਾ। ਬਹੁਤ ਫਿਕਰ ਸੀਗਾ, ਬੜੀ ਭੱਜ ਦੌੜ ਕੇ ਜਿੱਦਾਂ ਕਹ ਲਓ ਕਣਕ ਬੀਜੀ ਹੈ ਨਾ। ਪਹਿਲਾਂ ਗੰਢਾਂ ਦਾ ਸੀਗਾ ਵੀ ਉਹ ਚੱਕ ਨਹੀਂ ਹੋਣ ਡੀਆਂ ਸੀਗੀਆਂ, ਉਹ ਵੀ ਚੱਲ ਨਿਬੜੇ ਕੰਮ। ਕੱਲ੍ਹ ਕਣਕ ਦਾ ਵੀ ਸਾਰਾ ਹੀ ਜਾਣੀ ਬੀਜੀ ਗਈ ਆ। ਤੇ ਇਹ ਤੋਂ ਬਾਅਦ ਸਾਡੇ ਹੋਰ ਕੰਮ ਕਾਰ ਹੁਣ ਸ਼ੁਰੂ ਹੋ ਜਾਣੇ ਆ ਨਾ, ਆਵਾਜਾਈ ਹੈ ਨਾ, ਤੇ ਕੰਮ ਕਰਦੇ ਚੱਲਦੇ ਰਹਿੰਦੇ ਆ। ਤੇ ਚਲੋ ਚੱਲਦੇ ਹਾਂ ਹੁਣ ਗੁਰੂ ਘਰ ਸਰੋਵਰ, ਬਾਬਾ ਹੰਦਾਲ ਸਰੋਵਰ ਤੇ, ਤੇ ਤੁਹਾਨੂੰ ਦਿਖਾਉਂਦੇ ਸਾਰਾ ਪ੍ਰੋਗਰਾਮ ਉੱਥੋਂ ਜਾ ਕੇ। ਤਿਆਰੀ ਤਾਂ ਆਪਣੀ ਹੋ ਚੁੱਕੀ ਆ। ਹਾਂਜੀ, ਆਪਾਂ ਹੁਣ ਬਾਬਾ ਹੰਦਾਲ ਸਰੋਵਰ ਤੇ ਆ ਚੁੱਕੇ ਹਾਂ। ਇਹ ਬਾਬਾ ਹੰਦਾਲ ਸਰੋਵਰ ਸਾਡੇ ਪਿੰਡ ਦੀ ਜਿੱਦਾਂ ਕਹਿ ਲਓ ਫੇਰਨੀ ਦੇ ਬਾਹਰ ਬਾਹਰ ਆ ਨਾ, ਤੇ ਅਰਦਾਸ ਬੇਨਤੀ ਹੋ ਚੁੱਕੀ ਆ ਤੇ ਨਗਰ ਕੀਰਤਨ ਦੇ ਚਾਲੇ ਪੈ ਚੁੱਕੇ ਆ ਤੇ ਬੱਸ ਜਾਣੀ ਕਹਿ ਲਓ ਵੀ ਪਿੱਛੇ ਪਿੱਛੇ ਟਰੈਕਟਰ ਔਰ ਗੱਡੀਆਂ ਜਾਣਗੀਆਂ ਨਾ, ਮਹਾਰਾਜ ਦੇ ਘਰ ਦੀ ਹਾਜ਼ਰੀ ਭਰਨਗੀਆਂ। ਤੇ ਸਾਡੇ ਬਾਬੇ ਨਾਨਕ ਨੇ ਸਾਡੇ 'ਤੇ ਇੰਨੀ ਕਿਰਪਾ ਕੀਤੀ ਹੈ ਨਾ ਵੀ ਅੱਜ ਘਰੋਂ ਭੁੱਖੇ ਆ ਜਾਓ, ਸਾਰਾ ਦਿਨ ਨਾ ਅਟੁੱਟ ਲੰਗਰ ਚੱਲਣੇ ਆ। ਤੇ ਸਾਡੇ ਸੇਵਕਾਂ ਵੱਲੋਂ ਕਿਸੇ ਕੋਈ ਫਰੂਟ ਦੀ ਸੇਵਾ ਕਰਦਾ ਆ, ਕੋਈ ਬ੍ਰੈਡ ਦੀ ਸੇਵਾ ਕਰਦਾ, ਚਲੋ ਆਪਣੀ ਖੈਰ ਸ਼ਰਧਾ ਆ ਤੇ ਬਾਬਾ ਨਾਨਕ ਸਾਰਿਆਂ ਦੀ ਸੁਣੇ। ਤੇ ਜਿਹੜਾ ਵੀ ਆਸ ਮੁਰਾਦ ਲੈ ਕੇ ਆਇਆ ਸੱਚੇ ਪਾਤਸ਼ਾਹ ਹੈ ਨਾ, ਤੇ ਉਹ ਸਾਰਿਆਂ ਨੂੰ ਜਾਣਦਾ ਹੈ ਨਾ। ਤੇ ਨੰਬਰ ਵਾਈਜ਼ ਗੱਡੀਆਂ ਔਰ ਟਰਾਲੀਆਂ ਪਿੱਛੇ ਪਿੱਛੇ ਜਾਣਗੀਆਂ। ਤੇ ਵਾਹਿਗੁਰੂ ਹਰ ਸਾਲ ਇੱਦਾਂ ਹੀ ਹਾਜ਼ਰੀ ਭਰਾਵੇ ਤੇ ਸੰਗਤ ਦੇ ਵਿੱਚ ਆਉਣ ਦਾ ਮੌਕਾ ਮਿਲੇ ਤੇ ਸੱਚੇ ਪਾਤਸ਼ਾਹ ਮਿਹਰ ਕਰੇ, ਸਾਰਿਆਂ ਨੂੰ ਤੰਦਰੁਸਤੀਆਂ ਦੇਵੇ ਤੇ ਤਾਂ ਜੋ ਹਰੇਕ ਕੋਈ ਆਪਣੀ ਹਿੰਮਤ ਦੇ ਨਾਲ ਸ਼ਰਧਾ ਪੂਰਵਕ ਆਵੇ ਗੁਰਦੁਆਰਾ।
ਮਨਾਇਆ ਸੰਗਤਾਂ ਨੇ, ਮਨਾਇਆ ਸੰਗਤਾਂ ਨੇ, ਮਨਾਇਆ ਸੰਗਤਾਂ ਨੇ, ਮਨਾਇਆ ਸੰਗਤਾਂ ਨੇ, ਨੇ ਮਨਾਇਆ ਸੰਗਤਾਂ ਨੇ, ਮਨਾਇਆ ਨੇ, ਮਨਾਇਆ ਸੰਗਤਾਂ ਨੇ, ਮਨਾਇਆ ਸੰਗਤਾਂ ਨੇ, ਮਨਾ ਜੀ ਮਨਾਇਆ ਸੰਗਤਾਂ ਨੇ। ਅੱਜ ਖੁਸ਼ੀ ਦਿਨ ਆਇਆ ਜੀ, ਮਨਾਇਆ ਸੰਗਤਾਂ ਨੇ। ਅੱਜ ਖੁਸ਼ੀ ਦਿਨ ਆਇਆ ਜੀ, ਮਨਾਇਆ ਸੰਗਤਾਂ ਨੇ। ਅੱਜ ਖੁਸ਼ੀ ਦਿਨ ਆਇਆ ਜੀ, ਮਨਾਇਆ
ਬੱਲੇ।
ਗੁਰੂ ਮਹਾਰਾਜ ਤੇਰੀ ਵਡਿਆਈ, ਗੁਰੂ ਮਹਾਰਾਜ ਤੇਰੀ ਵਡਿਆਈ, ਗੁਰੂ ਮਹਾਰਾਜ ਤੇਰੀ ਵਡਿਆਈ।
ਤੁਹਾਡਾ ਵੀ ਸਾਰਾ ਸਹਿਯੋਗ ਹੈ, ਸਾਧ ਸੰਗਤ ਤੁਸੀਂ ਆਪਣਾ ਹੀ ਸਹਿਯੋਗ ਕਰਕੇ ਇੱਥੇ ਅੱਜ ਦਾ ਜੋ ਲੰਗਰ ਸਾਨੂੰ ਮਿਲਿਆ, ਆਪ ਦੇਖਦੇ ਸੁਣਾਉਂਦਾ ਗੁਰੂ ਨਾਨਕ ਦੇਵ ਮਹਾਰਾਜ ਦੇ ਬੱਚਿਆਂ ਨੇ ਲੰਗਰ ਖਾਲਸੇ ਦੀ ਥਾਲੀ ਲੈਣੀ ਹੈ ਸਾਧ ਸੰਗਤ ਜੀ, ਆਓ ਸਾਰੇ ਖੜੇ ਹੋ।
ਕੀ ਹਾਲ ਚਾਲ ਆ? ਕਦੋਂ ਆਏ ਸੀ?
ਮੈਂ ਸਵੇਰੇ ਹੀ ਆਈ।
ਵਧੀਆ ਵਧੀਆ।
ਜਗ੍ਹਾ ਹੈਗੀ ਟਰਾਲੀ 'ਚ ਕਿ ਨਹੀਂ? ਟਰਾਲੀ ਜਗ੍ਹਾ ਹੈਗੀ ਕਿ ਨਹੀਂ?
ਅੱਗੇ ਫੁੱਲ ਹੋ ਗਈ ਆ।
ਦਰਸ਼ਨ ਕਰ ਲੋ ਕਰਮਾਂ ਵਾਲਿਓ, ਦਰਸ਼ਨ ਕਰ ਲੋ ਕਰਮਾਂ ਵਾਲਿਓ। ਵਾਹਿਗੁਰੂ ਕੈ ਖਾਲਸਾ ਮੇਰਾ, ਦਰਸ਼ਨ ਕਰ ਲੋ ਕਰਮਾਂ ਵਾਲਿਓ। ਰੂਪ ਖਾਸ ਹੈ ਮੇਰਾ, ਦਰਸ਼ਨ ਕਰ ਲੋ ਕਰਮਾਂ ਵਾਲਿਓ।
ਚਮਚੇ ਦੇ ਜਾਓ, ਚਮਚੇ ਚਮਚੇ ਦੇ ਜਾਓ। ਅੱਛਾ, ਖੀਰ ਆ। ਦੇ ਮਨਦੀਪ। ਰੋਟੀਆਂ।
ਲੱਖ ਵਾਰ ਮੁਬਾਰਕ ਸੰਗਤਾਂ ਨੂੰ, ਲੱਖ ਵਾਰ ਮੁਬਾਰਕ ਸੰਗਤਾਂ ਨੂੰ, ਲੱਖ ਵਾਰ ਮੁਬਾਰਕ। ਹੈਲੋ ਹੈਲੋ, ਲੱਖ ਵਾਰ ਮੁਬਾਰਕ ਸੰਗਤਾਂ ਨੂੰ, ਲੱਖ ਵਾਰ ਮੁਬਾਰਕ ਸੰਗਤਾਂ ਨੂੰ।
ਕੋਈ ਨਹੀਂ, ਲੰਗਰ ਹੈ ਗੁਰੂ ਦਾ।
ਇਹ ਨਿਆਣੇ ਸਕੂਲੇ ਵਿੱਚ ਹੀ ਕਰਦੀ ਹੌਲੀ ਹੌਲੀ ਖਾਂਦੀ ਹੈ।
ਲਓ ਜੀ, ਪਿੰਡ ਤੋਂ ਹੁੰਦਾ ਹੋਇਆ ਨਗਰ ਕੀਰਤਨ ਆਪਣੇ Boparai ਤੋਂ ਹੁਣ ਨਿਕਲ ਗਿਆ ਬਾਹਰ ਅਤੇ ਹੁਣ ਆ ਗਿਆ ਬ- ਪਿੰਡ ਬਜਾਜ, ਜਿਹੜਾ ਕਿ ਬਾਗੜੀਆਂ ਲਾਗੇ ਪੈਂਦਾ ਆ। ਅਤੇ ਬਜਾਜ ਪਿੰਡ ਜਾਣੀ ਸਾਡੀ ਭੂਆ ਦੇ, ਸਾਡੇ ਭੂਆ ਦਾ ਪਿੰਡ ਸਾਡੀ ਦਾ ਹੈ ਨਾ। ਅਤੇ ਉਹ ਭੂਆ ਜੀ ਵੀ ਖੜ੍ਹੇ ਆ ਅਤੇ ਹੱਥ ਮਾਰਨ ਡੇ, ਵਾਏ ਵਾਏ ਕਰਨ ਡੇ ਆ। ਅਤੇ ਦੇਖੋ ਸੰਗਤ ਦਰਸ਼ਨ ਕਰਨ ਲਈ ਖੜ੍ਹੀ ਆ। ਅਤੇ ਮੈਂ ਵੀ ਜਿਹੜਾ ਮੈਨੂੰ ਪ੍ਰਸ਼ਾਦ ਮਿਲਦਾ ਹੁੰਦਾ, ਜਿੰਨਾ ਕੁ ਮੈਨੂੰ ਲੋੜ ਸੀ ਮੈਂ ਰੱਖ ਲਿਆ, ਅਤੇ ਬਾਕੀ ਰਾਹ ਵਿੱਚ ਜਿਹੜੇ ਖੜ੍ਹੀਆਂ ਸੰਗਤਾਂ ਹੁੰਦੀਆਂ ਉਹਨਾਂ ਨੂੰ ਆਪਾਂ ਵਰਤਾ ਦਈਦਾ ਅਤੇ ਬਹੁਤਾ ਲਾਲਚ ਨਹੀਂ ਕਰੀਦਾ ਵੀ ਅਸੀਂ ਪ੍ਰਸ਼ਾਦ ਲੈ ਜਾਈਏ ਘਰ ਨੂੰ ਜਾਂ ਕਿੱਦਾਂ ਵੀ ਆ। ਜਿੰਨੀ ਕੁ ਲੋੜ ਹੁੰਦੀ ਉਨਾ ਕੁ ਰੱਖ ਲਈਦਾ। ਅਤੇ ਚਲੋ ਖੈਰ ਪ੍ਰਸ਼ਾਦ ਹਰੇਕ ਦੇ ਮੂੰਹ 'ਚ ਪਵੇ ਹੈ ਨਾ। ਅਤੇ ਹੋਰ ਵੀ ਸੰਗਤਾਂ ਇੱਦਾਂ ਹੀ ਕਰਦੀਆਂ ਅਤੇ ਪ੍ਰਸ਼ਾਦ ਲੈ ਲੈ ਰੱਖੀ ਜਾਣਾ, ਅਤੇ ਜਿਹੜੇ ਮਤਲਬ ਲੈਣ ਵਾਲੇ ਪ੍ਰਸ਼ਾਦ ਹੈਗੇ ਉਹਨੂੰ ਦੇ ਦਈਦਾ, ਜਿਹੜੇ ਨਹੀਂ ਲੈਂਦੇ ਆਪਾਂ ਨੂੰ ਨਹੀਂ ਫੜਾਈਦਾ ਹੈਗਾ ਨਾ। ਕਈ ਜਿੱਦਾਂ ਕਹਿ ਲਓ ਵੀ ਝਿਜਕਦੇ ਆ ਜਾਂ ਕਈ ਸ਼ਰਮ ਮੰਨਦੇ ਨੇ ਪ੍ਰਸ਼ਾਦ ਫੜਨੇ ਵਿੱਚ, ਪਰ ਨਹੀਂ, ਗੁਰੂ ਘਰ ਦਾ ਪ੍ਰਸ਼ਾਦ ਆ ਅਤੇ ਹਰੇਕ ਦੇ ਮੂੰਹ 'ਚ ਪੈਣਾ ਚਾਹੀਦਾ ਆ। ਅਤੇ ਲਾਲਚ ਕਾਹਦਾ ਕਰਨਾ ਨਾ, ਗੁਰੂ ਘਰ ਦਾ ਲੰਗਰ ਆ ਇਹ, ਇਹ ਕਿਹੜਾ ਖਤਮ ਹੁੰਦਾ ਨਾ, ਬਸ ਇੱਦਾਂ ਹੀ ਵਾਧੂ ਵਧੀ ਜਾਂਦਾ ਆ। ਅਤੇ ਆਹ ਦੇਖੋ ਜੀ, ਸੰਗਤ ਸਾਰੀ ਇੱਦਾਂ ਪ੍ਰਸ਼ਾਦ ਲਈ ਜਾਂਦੀ ਆ ਅਤੇ ਰਾਹ 'ਚ ਵਰਤਾਈ ਜਾਂਦੀ ਆ। ਅਤੇ ਬਸ ਇਹੀ ਸੇਵਾ ਜੀ ਨਾ, ਅਤੇ ਆਪਾਂ ਨੂੰ ਨਹੀਂ ਬਹੁਤਾ ਲਾਲਚ ਹੈਗਾ। ਅਤੇ ਸੰਗਤ ਦਰਸ਼ਨਾਂ ਵਾਸਤੇ ਕਿੱਦਾਂ ਖੜ੍ਹੀ ਆ, ਗੁਰੂ ਦਰਸ਼ਨਾਂ ਵਾਸਤੇ ਨਾ। ਅਤੇ ਪਿੰਡ ਬਜਾਜ ਇਹ, ਅਤੇ ਦੇਖੋ ਰਾਹ ਭਰਿਆ ਹੀ ਆ। ਅਤੇ ਜਾਣੀ ਇੱਥੇ ਵੀ ਲੰਗਰ ਹੁੰਦਾ ਨਾ, ਫਰੂਟ ਦਾ ਹੁੰਦਾ ਆ, ਜਿੱਦਾਂ ਆਪਣੀ ਸ਼ਰਧਾ ਆ। ਅਤੇ ਜਿੱਦਾਂ ਕਹਿ ਲਓ ਇੱਕ ਟਰਾਲੀ ਨਾਲ ਫੁੱਲਾਂ ਵਾਲੀ ਰੱਖੀ ਆ, ਅਤੇ ਜਿਹੜਾ ਵੀ ਪਿੰਡ ਨਾ ਕਰਦਾ ਨਾ ਸੇਵਾ, ਉਸ ਪਿੰਡ ਨੂੰ ਮਤਲਬ ਤਿੰਨ ਤਿੰਨ ਚਾਰ ਚਾਰ ਬੂਟੇ ਕਹਿੰਦੇ ਦਿੰਦੇ ਆ। ਅਤੇ ਕੱਲ੍ਹ ਦੇਖੇ ਵੀ ਬੂਟੇ ਬੂਟਿਆਂ ਦੀ ਟਰਾਲੀ ਭਰੀ। ਅਤੇ ਆਹ ਇੱਧਰ ਆ ਗਿਆ ਹੁਣ ਭੱਠਾ, ਅਤੇ ਇੱਥੇ ਵੀ ਜਾਣੀ ਲੰਗਰ ਹੁੰਦਾ ਹੈ। ਦੇਖੋ ਸਬਜ਼ੀ ਗੋਭੀ ਦੀ ਅਤੇ ਨਾਲ ਫੁਲਕਾ, ਸਬਜ਼ੀ ਕਿਤੇ ਬਹੁਤ ਸਵਾਦ ਸੀਗੀ, ਬਹੁਤ ਹੀ ਜ਼ਿਆਦਾ ਹੈ ਨਾ। ਦੇਖੋ ਲੰਗਰ ਵਿੱਚ ਤਾਂ ਫੁਲਕੇ ਦਾ ਸਵਾਦ ਹੀ ਹੁੰਦਾ, ਅਰਦਾਸ ਕੀਤੀ ਹੋਈ ਹੁੰਦੀ ਆ ਅਤੇ ਵਧੀਆ ਹੀ ਹੁੰਦਾ ਹੈ ਨਾ। ਅਤੇ ਲਾਗੇ ਔਲਖ ਟਾਂਡੀ ਮੇਰੇ ਨਾਨਕਿਆਂ ਦਾ ਪਿੰਡ, ਅਤੇ ਦੇਖਿਆ ਮਤਲਬ ਕਈ ਆਏ ਵਿੱਚ ਪਿੰਡ ਦੇ, ਅਤੇ ਮੈਂ ਦੇਖਿਆ। ਅਤੇ ਚਲੋ ਖੈਰ ਸੇਵਾ ਔਰ ਕਰਨੀ ਚਾਹੀਦੀ ਹੈ ਨਾ। ਅਤੇ ਹਰ ਸਾਲ ਪੱਕਾ ਹੀ ਇੱਥੇ ਲੰਗਰ ਦਾ ਹੁੰਦਾ ਪ੍ਰੋਗਰਾਮ। ਸਾਡੀ ਬੀਬੀਆਂ ਭੈਣਾਂ ਸਾਡੇ ਸਾਨੂੰ ਜਾਣਦੀਆਂ ਤਾਂ ਉਹ ਸਤਿ ਸ਼੍ਰੀ ਅਕਾਲ ਬੁਲਾਉਂਦੀਆਂ ਆ। ਅਤੇ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ ਸੇਵਾਦਾਰ ਜਿਹੜੇ ਸੇਵਾ ਕਰਦੇ ਆ ਅਤੇ ਤੰਦਰੁਸਤੀਆਂ ਦੇਵੇ ਉਹਨਾਂ ਨੂੰ, ਬਸ ਇੱਦਾਂ ਹੀ ਹਰ ਸਾਲ ਪ੍ਰੋਗਰਾਮ ਕਰਦੇ ਰਹਿਣ ਅਤੇ ਇੱਦਾਂ ਬਸ ਰੌਣਕਾਂ ਲੱਗੀਆਂ ਰਹਿਣ। ਅਤੇ ਬੀਬੀਆਂ ਹੁਣ ਛਕਦੀਆਂ ਫੁਲਕਾ, ਅਤੇ ਮੇਰੇ ਕਰਮਾਂ 'ਚ ਨਹੀਂ ਹੋਇਆ ਫੁਲਕਾ। ਜਿਹੜਾ ਫੁਲਕਾ ਹੁੰਦਾ ਇਹ ਵੀ ਕਰਮਾਂ ਨਾਲ ਹੀ ਮਿਲਦਾ ਹੈ ਨਾ। ਅਤੇ ਚਲੋ ਮੈਂ ਕਿਹਾ ਖੈਰ ਠੀਕ ਆ। ਅਤੇ ਸਾਡਾ ਜਿਹੜਾ ਡਰਾਈਵਰ ਸੀ ਉਹ ਵੀ ਕਾਹਲਾ ਬਹੁਤ ਸੀਗਾ, ਜਾਣੀ ਕਹਿ ਲਓ ਵੀ ਟਰੈਕਟਰ ਭਜਾਈ ਜਾਂਦਾ ਸੀਗਾ। ਅਤੇ ਚਲੋ ਖੈਰ ਜਿੰਨਾ ਕੁ ਮੇਰੇ ਕਰਮਾਂ ਦਾ ਸੀਗਾ ਮੈਨੂੰ ਮਿਲ ਗਿਆ ਹੈ ਨਾ, ਜਿੰਨਾ ਕੁ ਮੇਰੇ ਕਰਮਾਂ ਦਾ ਸੀਗਾ। ਅਤੇ ਫੁਲਕਾ ਪਿਛਲੇ ਸਾਲ ਇੱਥੇ ਸੀਗੀ ਛੋਲੇ ਪੂੜੀਆਂ ਦਾ ਲੰਗਰ ਸੀਗਾ, ਜਾਣੀ ਪੈਕਿੰਗ ਕਰਕੇ ਦਿੰਦੇ ਸੀਗੇ। ਅਤੇ ਉਹ ਤੋਂ ਪਿਛਲੇ ਸਾਲ ਵੀ ਇੱਦਾਂ ਸੀਗਾ, ਜਿੱਦਾਂ ਕਹਿ ਲਓ ਵੀ ਹਰ ਸਾਲ ਸਲਾਹ ਬਦਲਦੀ ਆ। ਅਤੇ ਹੁਣ ਉੱਥੇ ਹੀ ਪਹੁੰਚ ਤਾਂ ਹੋਰ ਹਾਂ।
ਸਫਾਈ ਫਿਰ ਦੇਖਾਂਗੇ। ਪਾਣੀ WhatsApp ਤੇ ਸੀਗੇ।
ਫੋਟੋ। ਅੱਛਾ ਅੱਛਾ। ਲੋ ਜੀ, ਆਪਾਂ ਹੁਣ ਸਿਧਾਣੇ ਆ ਗਏ ਆ ਨਗਰ ਕੀਰਤਨ ਲੈ ਕੇ, ਤਾਂ ਦੇਖੋ ਕਿੰਨੀ ਰੌਣਕ ਆ। ਟਰਾਲੀਆਂ ਪਿੱਛੇ ਬਹੁਤ ਖੜੀਆਂ ਹੋਣੀਆਂ ਸੀਗੀਆਂ, ਤਾਂ ਸਾਨੂੰ ਆਉਣਾ ਪਿਆ ਅੱਗੇ। ਸਾਲਾਨਾ ਪ੍ਰੋਗਰਾਮ। ਕਿੰਨਾ ਟਾਈਮ ਹੋ ਗਿਆ? ਢਾਈ ਵੱਜ ਗਏ ਹੈ ਨਾ। ਹਰ ਵਾਰ ਇਦਾਂ ਹੀ ਹੁੰਦੀ ਆ। ਇਹ ਵੀ ਟਾਈਮ ਕਰਮਾਂ ਨਾਲ ਮਿਲਦਾ, ਕਿਸੇ ਕਿਸੇ ਦੇ ਕਰਮਾਂ 'ਚ ਹੁੰਦਾ ਵੀ। ਉਹ ਦੇਖੋ ਜੀ ਸੰਗਤਾਂ। ਵਾਹਿਗੁਰੂ ਸੱਚੇ ਪਾਤਸ਼ਾਹ। ਚਲੋ ਚਲੋ, ਆਹੋ, ਉੱਥੇ ਜਾਣਾ ਬਾਥਰੂਮ ਜਾਣਾ। ਢਾਈ ਵੱਜ ਗਏ ਆ।